ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਹੈਗਾ ਆਪਣਾ ਪੰਜ ਨਵੰਬਰ ਤੇ ਅੱਜ ਆਪਣਾ ਗੁਰਪੁਰਬ ਹੈ ਤੇ ਸਭ ਨੂੰ ਗੁਰਪੁਰਬ ਦੀ ਬਹੁਤ-ਬਹੁਤ ਵਧਾਈਆਂ। ਤੇ ਆਪਾਂ ਵੀ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ, ਹਨਾ। ਮੈਂ ਪਵਨ ਨੂੰ ਬੁਲਾਇਆ ਹੈਗਾ। ਸ਼ਾਮ ਨੂੰ ਮੇਰਾ ਕੰਮ ਆਗਾ ਤਾਂ ਮੈਨੂੰ ਸ਼ਾਮ ਨੂੰ ਕੰਮ ਤੇ ਜਾਣਾ ਪਊਗਾ ਤੇ ਉਸ ਇਸ ਲਈ ਅਸੀਂ ਅੱਜ ਸਵੇਰੇ ਸਵੇਰੇ ਗੁਰੂ ਘਰ ਜਾ ਰਹੇ ਹਾਂ, ਹਨਾ। ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ ਤੇ ਪਾਠ ਕਰਦੇ ਹਾਂ। ਮੇਰੇ ਘਰੇ ਵੀ ਪਾਠ ਲੱਗਿਆ ਹੋਇਆ ਹੈਗਾ ਤੇ ਬਸ ਮੈਂ ਤਿਆਰ ਹੁੰਨੀ ਹਾਂ ਤੇ ਅੱਜ ਮੈਂ ਨਵਾਂ ਸੂਟ ਪਾਇਆ, ਮੈਂ ਤੁਹਾਨੂੰ ਦਿਖਾਉਂਗੀ ਬਾਅਦ ਚੋਂ। ਪਹਿਲਾਂ ਆਪਾਂ ਤਿਆਰ ਹੋ ਜਾਈਏ। ਲਓ ਜੀ, ਆਪਾਂ ਸਿਰ ਵਾਹ ਲਈਏ। ਮੈਂ ਰੋਪ ਕਰ ਰਹੀ ਹਾਂ। ਇਹ ਰੋਪ ਐ ਹੁੰਦੀ ਆ, ਆਪਾਂ ਨੂੰ ਬਸ ਇੰਨਾ ਕੁ ਸੈਕਸ਼ਨ ਲੈਣਾ ਹੁੰਦਾ ਵਾਲਾਂ ਦਾ ਤੇ ਇਹਨੂੰ ਨਾ ਦੋ ਨਾਲ ਉਹ ਕਰਨਾ ਹੁੰਦਾ ਹਾਫ, ਕਿਉਂਕਿ ਮੈਨੂੰ ਕਾਫੀ ਨੇ ਕਿਹਾ ਕਿ ਤੁਸੀਂ ਉਹਦੇ ਹੇਅਰ ਸਟਾਈਲ ਦੇ ਟਿਊਟੋਰੀਅਲ ਦਿਆ ਕਰੋ ਮਨਵੀਰ। ਤੇ ਆਪਾਂ ਹਾਫ ਕਰ ਲਿਆ ਨਾ, ਤੇ ਹੁਣ ਜਿਹੜਾ ਮੂਹਰਲਾ ਪਾਸਾ ਉਹਨਾਂ ਆਪਾਂ ਪਿੱਛੇ ਲੈ ਕੇ ਜਾਵਾਂਗੇ ਤੇ ਜਿਹੜਾ ਨੀਚੇ ਵਾਲਾ ਪਾਸਾ ਉਹਦੇ ਨਾਲ ਆਪਾਂ ਬਾਲ ਚੱਕਾਂਗੇ। ਥੱਲੋਂ ਬਾਲ ਚੱਕ ਕੇ ਉਹਦੇ ਨਾਲ ਜੋੜ ਕੇ ਉਹਨੂੰ ਫੇਰ ਉੱਪਰ ਲੈ ਜਾਵਾਂਗੇ, ਠੀਕ ਹੈ। ਫਿਰ ਐਵੇਂ ਥੱਲੇ ਵਾਲੇ ਪਾਸੇ ਨਾਲ ਫੇਰ ਬਾਲ ਜੋੜਾਂਗੇ, ਥੱਲੋਂ ਚੱਕ ਲਿਆ ਕਰਾਂਗੇ ਉਂਗਲ ਪਾ ਕੇ, ਫਿਰ ਨਾਲ ਉਹਨਾਂ ਫੇਰ ਜੋੜ ਕੇ ਉੱਪਰ ਲੈ ਜਾਇਆ ਕਰਾਂਗੇ ਉਹਨੂੰ। ਬਸ ਐਵੇਂ ਜਿਵੇਂ ਰੱਸੀ ਨੂੰ ਵੱਟ ਨਹੀਂ ਦਿੰਦੇ, ਬਸ ਐਂ ਵੱਟ ਦੇਣੇ ਆ। ਇਹ ਆਪਣਾ ਹੇਅਰ ਸਟਾਈਲ ਐਵੇਂ ਬਣੀ ਜਾਊਗਾ, ਦੇਖੋ। ਬਿਲਕੁਲ ਸੌਖਾ ਹੇਅਰ ਸਟਾਈਲ ਹੈ, ਬਟ ਇਹ ਨਾ ਸੋਹਣਾ ਲੱਗਦਾ ਕਰਿਆ ਹੋਇਆ, ਕਿਉਂਕਿ ਮੇਰੇ ਬਾਲ ਨੇ ਜਿਹੜੇ ਮੂਹਰਲੇ ਉਹ ਛੋਟੇ ਬਹੁਤ ਨੇ, ਹੈ ਨਾ, ਇੱਥੋਂ ਬਹੁਤ ਜ਼ਿਆਦਾ ਛੋਟੇ ਨੇ। ਅਗਰ ਮੈਂ ਸਿਰ ਐਵੇਂ ਨਹੀਂ ਕਰਦੀ ਕੁਛ ਮੂਹਰੇ ਜਾਂ ਫਰੈਂਚ ਨਹੀਂ ਕਰਦੀ ਜਾਂ ਰੋਪ ਨਹੀਂ ਕਰਦੀ, ਤਾਂ ਮੇਰੇ ਬਾਲ ਨੇ ਜਿਹੜੇ ਨਾ ਉਹ ਫਿਰ ਖਿਲਰ ਜਾਂਦੇ ਨੇ, ਮਤਲਬ ਹੈ ਨਾ ਸੈੱਟ ਨਹੀਂ ਆਉਂਦੇ, ਤਾਂ ਕਰਕੇ ਮੈਨੂੰ ਕਰਨਾ ਹੀ ਪੈਂਦਾ। ਸ਼ੁਰੂ ਤੋਂ ਪਹਿਲਾਂ ਜਦੋਂ ਸਕੂਲ ਜਾਂਦੇ ਹੁੰਦੇ ਸੀ, ਤੁਸੀਂ ਵੀ ਦੇਖਦੇ ਹੋਵੋਗੇ, ਮੇਰੇ ਪਹਿਲਾਂ ਮਿੱਡੀਆਂ ਕਰੀਆਂ ਹੁੰਦੀਆਂ ਸੀ, ਹੈ ਨਾ, ਕਿਉਂਕਿ ਮੇਰੇ ਬਾਲ ਨਹੀਂ ਸੈੱਟ ਆਉਂਦੇ ਹੈਗੇ ਕੁਛ ਵੀ ਚੀਜ਼ ਆਹ ਨਾ ਕਰੇ ਤੋਂ ਬਿਨਾਂ।
Hey, Meta, how many career goals did Kevin Gates And which of these would make the better gift? Shades. Those the shades are five. Gift like a pro.
ਇੱਕ ਅੱਧੀ ਵਾਰ ਔਖਾ ਲੱਗੂ, ਲੇਕਿਨ ਜਦੋਂ ਤੁਸੀਂ ਫਿਰ ਨਾ ਕਰੀ ਜਾਓਗੇ ਕਰੀ ਜਾਓਗੇ, ਤੁਹਾਡੀ ਆਦਤ ਬਣ ਜਾਊਗੀ।
ਪਹਿਲਾਂ ਮੰਮਾ ਨੂੰ ਫਰੈਂਚ ਆਉਂਦਾ ਹੁੰਦਾ ਸੀ, ਰੋਪ ਤਾਂ ਮੰਮਾ ਨੂੰ ਨਹੀਂ ਆਉਂਦੀ ਸੀ, ਫਰੈਂਚ ਆਉਂਦਾ ਹੁੰਦਾ ਸੀ, ਉਹ ਵੀ ਉਹਨਾਂ ਨੇ YouTube ਤੋਂ ਦੇਖਿਆ ਸੀ ਕਿਸੇ ਦਾ, ਤੇ ਉਹ ਕਰਦੇ ਹੁੰਦੇ ਸੀ ਪਹਿਲਾਂ, ਹਨਾ। ਅਸੀਂ ਜਦੋਂ ਵੀ ਕਿਸੇ ਦੇ ਵਿਆਹ ਤੇ ਜਾਣਾ ਹੁੰਦਾ ਸੀ, ਪਹਿਲੀ ਪੈ ਜਾਂਦੇ ਸੀ ਮੰਮੀ ਮੂਹਰੇ, ਮੰਮੀ ਫਰੈਂਚ ਕਰਿਓ, ਫਰੈਂਚ ਕਰਿਓ, ਹਨਾ। ਲੇਕਿਨ ਜਿੱਦਣ ਦਾ ਅਸੀਂ ਆਪ ਸਿੱਖਿਆ ਕਰਨਾ, ਮੇਰੀ ਮੰਮੀ ਫਰੈਂਚ ਕਰਨਾ ਭੁੱਲ ਗਏ। ਹੁਣ ਮੰਮਾ ਦਾ ਫਰੈਂਚ ਵੀ ਅਸੀਂ ਕਰਦੇ ਹੁੰਦੇ ਹਾਂ। ਮੰਮਾ ਮੁੜ ਕੇ ਭੁੱਲ ਗਏ ਜਦੋਂ ਅਸੀਂ ਸਿੱਖ ਗਏ। ਪਿੱਛੇ ਆਪਾਂ ਗੁੱਤੀ ਕਰਾਂਗੇ ਤਾਂ ਕਿ ਬਾਲ ਨੇ ਜਿਹੜੇ ਹਨਾ ਟਿਕੇ ਰਹਿਣ, ਸਾਂਭੇ ਰਹਿਣ। ਗੁੱਤ ਕਰਨੀ ਮੈਨੂੰ ਔਖੀ ਲੱਗਦੀ ਹੈ, ਮੈਂ ਹਮੇਸ਼ਾ ਮੰਮਾ ਤੋਂ ਹੀ ਕਰਾਉਂਦੀ ਹੁੰਦੀ ਸੀ, ਕਿਉਂਕਿ ਇਹਦੇ ਵਿੱਚ ਨਾ ਹੱਥ ਪਿੱਛੇ ਬਾਹਰ ਦੇਣੇ ਪੈਂਦੇ ਨੇ, ਮੇਰੇ ਤਾਂ ਬਾਹਾਂ ਦੁਖਣ ਲੱਗ ਜਾਂਦੀਆਂ ਨੇ। ਤੇ ਬਾਕੀ ਆਪਾਂ ਜਦੋਂ ਪਿੱਛੋਂ ਗੁੱਤ ਕਰਦੇ ਹਾਂ, ਮੂਹਰੇ ਆ ਕੇ ਉਹਦਾ ਜਿਹੜਾ ਬਲ ਹੋ ਜਾਂਦਾ ਹੈ ਨਾ, ਉਹ ਉਲਟ ਹੋ ਜਾਂਦਾ, ਥੋੜ੍ਹਾ ਜਿਹਾ ਟੇਢਾ ਹੋ ਜਾਂਦਾ। ਲੋ ਜੀ, ਆਪਾਂ ਤਿਆਰ ਹੋ ਗਏ ਤੇ ਪਵਨ ਵੀ ਬਾਹਰ ਆ ਗਿਆ, ਮੈਨੂੰ ਉਹਦਾ ਫੋਨ ਆ ਗਿਆ। ਮੈਨੂੰ ਪਹਿਲੀ ਤੜਕੇ ਤੜਕੇ ਦੇਖ ਕੇ ਤਿਆਰ ਹੋਈ ਹੋਈ ਨੂੰ ਹੈਰਾਨ ਹੋ ਜੂ। ਹਾਈ,
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਥੱਲੇ ਰੱਖਦਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਹਰੋਂ ਚਾਦਰ ਲੈ ਕੇ ਆਵਾਂ।
ਹਾਂ, ਸਹੀ ਹੈ ਨਾ ਹੁਣ? ਹੋ ਜੀ। ਲੋ ਜੀ, ਮੈਂਨੇ ਇਹ ਰਾਇਲ ਬਲੂ ਸੂਟ ਪਾਇਆ ਹੈਗਾ, ਕਰੇਪ ਤੇ ਕਰੇਪ ਤੇ ਬਣਿਆ ਹੋਇਆ ਇਹ ਸੂਟ ਹੈ ਤੇ ਮੰਮਾ ਨੇ ਭੇਜਿਆ ਸੀ ਹੁਣੀ ਪਾਰਸਲ, ਸੋਨੇ ਦੇਖਿਆ ਹੋਊਗਾ। ਤੇ ਇਹਦੇ ਆਪਾਂ ਹੈਂਡ ਵਰਕ ਆਪਾਂ ਸੌਰੀ ਤੇ ਇਹਦੇ ਹੈਂਡ ਵਰਕ ਕੀਤਾ ਹੋਇਆ ਹੈਗਾ ਸਾਰੇ ਸੂਟ ਤੇ, ਵਿੱਚ ਤਾਂ ਬਿੰਦੀਆਂ ਨੇਗੀਆਂ ਤੇ ਨੈਕ ਤੇ ਵਰਕ ਹੈਗਾ ਤੇ ਇੱਕ ਵਿੱਚ ਬੂਟਾ ਪਾਇਆ ਹੋਇਆ ਹੈਗਾ। ਤੇ ਬਾਂਹ ਆਪਣੀ ਪਾਕਿਸਤਾਨੀ ਸਟਾਈਲ ਆ, ਬਾਂਹ ਤੇ ਵੀ ਬਹੁਤ ਸੰਗਣਾ ਹੈਂਡ ਵਰਕ ਕੀਤਾ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਇੱਕ ਕਲਰ ਰਾਇਲ ਬਲੂ ਹੈ ਨਾ, ਤਾਂ ਕਰਕੇ ਜ਼ਿਆਦਾ ਉੱਠਦਾ। ਤੇ ਦੁਪੱਟਾ ਆਪਣਾ ਪਿਓਰ ਔਰਗੈਂਜਾ ਦਾ, ਵਿੱਚ ਕਲੀਆਂ ਪਾਈਆਂ ਹੋਈਆਂ ਨੇ। ਤੇ ਜੁੱਤੀ ਵੀ ਮੈਂ ਉੱਥੇ ਹੀ ਮੰਗਾਈ ਸੀ, ਮੈਚਿੰਗ ਜਮਾ ਐ ਲੱਗਦਾ ਦੇਖੋ ਸੂਟ ਨਾਲ ਬਣੀ ਹੁੰਦੀ ਹੈ ਜਿਵੇਂ, ਜਮਾ ਮੈਚ, ਸੇਮ ਕਲਰ, ਸੇਮ ਕਢਾਈ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ। ਬਾਹਰ ਬਹੁਤ ਜ਼ਿਆਦਾ ਠੰਡ ਆ ਤੇ ਇਸ ਲਈ ਦੇਖਦੇ ਹਾਂ ਉਬਰ ਤੇ ਜਾਈਏ ਜਾਂ ਬੱਸ ਤੇ। ਬਸ ਉਬਰ ਤੇ ਜਾਵਾਂਗੇ ਕਿਉਂਕਿ ਮੈਂ ਸੂਟ ਪਾ ਕੇ ਬੱਸ ਤੇ ਨਹੀਂ ਬਹਿੰਦੀ ਹੈਗੀ। ਤੇ ਹੁਣੇ ਅਸੀਂ ਫੋਟੋ ਖਿੱਚੀਆਂ ਹੋਈਆਂ ਨੇ ਤੇ ਮੈंने ਨਾ ਇੰਨੇ ਭਾਰੀ ਝੁਮਕੇ ਪਾਏ ਸੀਗੇ ਨਾ, ਮੇਰੇ ਕੰਨ ਦੁਖੀ ਜਾਂਦੇ ਨੇ। ਉਹ ਜਸਟ ਨਾ ਮੈਂ ਇੱਕ ਮਤਲਬ ਮੈਨੂੰ ਐ ਰੀਝ ਸੀ ਸੀ ਹਨਾ ਵੀ ਫੋਟੋਆਂ ਖਿੱਚਾਂ, ਰੀਲਾਂ ਬਣਾਵਾਂ ਸਾਰਾ ਤਿਆਰ ਹੋ ਕੇ। ਤੇ ਆਪਾਂ ਚੱਲਦੇ ਹੁਣ ਗੁਰਦੁਆਰਾ ਸਾਹਿਬ। ਲੱਗਦੀ ਸਿਰ ਤੇ ਚੁੰਨੀ ਰੱਖੀ ਹੋਈ ਦੇਖੀ। ਹੈਲੋ ਹੈਲੋ, ਇੱਧਰ ਦੇਖੀ। ਹਾਏ ਓਏ ਲੈ ਦੇ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ ਹੁਣ ਤੇ ਬਸ ਵੇਟ ਕਰ ਰਹੇ ਹਾਂ ਉਬਰ ਦਾ। ਤੇ ਮੈਂ ਪੈਸੇ ਚੱਕ ਲੈਣੀ ਤੇ ਤੂੰ ਚੱਕਣਾ ਤਾਂ ਕੋਈ ਰੁਮਾਲ ਉੱਥੇ ਬੰਨ ਲੇਂਗੀ। ਓਕੇ। ਠੰਡ ਬਹੁਤ ਹੋਈ ਪਈ ਅੱਜ, ਬਹੁਤ ਜ਼ਿਆਦਾ। ਤੇ ਮੈਂ ਜਾਣਾ ਸ਼ਾਮ ਨੂੰ ਕੰਮ ਤੇ, ਮੇਰਾ ਅੱਜ ਕੰਮ ਆਗਾ।
ਪ੍ਰਭਾਤੀ ਮਹਲਾ ਪਹਿਲਾ। ਦਖਣੀ ਹੁਕਮ ਕਰਾਇਆ ਬੋਤਲ ਸਪਾ ਮਿਲਿਆ ਸ੍ਰੀ ਦੇ ਕੁਦਲ ਪਾਇਆ। ਸਹਿਜ ਸਰੀਰ ਚਿਹਨ ਭਗਵੇ ਤਮਨ ਪਛੋਤਾ ਤੁਮ ਜਾਣ ਭੂਲੇ ਭਾਵ। ਕਿਸ ਮਨ ਮਾਇਆ ਮਾਇਆ ਮੋਹਿ ਬਿਨਾਸ਼, ਧੁਰ ਹੁਕਮ ਲਿਖਿਆ ਤ ਕਹੀਏ ਖਾਸ। ਗੁਰਮੁਖ ਬਿਨਾ ਚੀਨੇ ਕੋਈ ਨਾ ਬਿਹੁਨਾ ਮੁਕਤ ਨਾ ਹੋਈ। ਭ੍ਰਮ ਭ੍ਰਮ ਡੋਲੇ ਲਖ ਚੌਰਾਸੀ, ਬਿਨ ਗੁਰ ਬੂਝੇ ਜਮ ਕੀ ਫਾਸੀ। ਓਮਨਾ ਕਿਨ ਕਰੂ ਪਿਆਲ, ਗੁਰਮੁਖ ਝੂਟੇ ਨਾ ਸਮਾਲਿਆ। ਆਪੇ ਸਦੇ ਢਿਲ ਨਾਏ, ਸਭ ਮਿਲੇ ਸਹਿਲਾ ਜੀਵੈ ਸੋਏ। ਬਿਨ ਗੁਰ ਸੋਝੀ ਕਿਸੈ ਨਾ ਹੋਏ, ਆਪ ਕਰੇ ਕਰਾਵੇ ਸੋਏ। ਝਗੜ ਚੁਕਾਵੇ ਹਰ ਗੁਣ ਗਾਵੇ, ਪੂਰਾ ਸਤਿਗੁਰ ਸਹਿ ਸਮਾਵੇ। ਮਨ ਡੋਲਤ ਤੋ ਠਹਿਰਾਵੇ, ਸਤ ਕਰੀ ਕਰ ਕਾਰ ਕਮਾਵੇ। ਅੰਤਰ ਝੂਠਾ ਕਿਉ ਸੁਚ ਹੋਏ, ਸਬਦੀ ਧੋਬੈ ਬਿਨ ਲਾ ਕੋਏ। ਗੁਰਮੁਖ ਕੋਈ ਸਚ ਕਮਾਵੇ, ਆਪਣ ਜਾਣਾ ਠਾਕਰ ਆਵੇ। ਭਉ ਖਾਣਾ ਪੀਣਾ ਸੁਖ ਸਾਰ, ਅਰਜਨ ਸੰਗਤ ਪਾਵੈ ਪਾਰ। ਸਤ ਬੋਲੇ ਬੋਲਾਵੇ ਪਿਆਰ, ਗੁਰ ਕਾ ਸ਼ਬਦ ਕਰਨੀ ਹੈ ਸਾਰ। ਹਰ ਜਸ ਕਰਮ ਧਰਮ ਪਤ ਪੂਜਾ, ਕਾਮ ਕ੍ਰੋਧ ਅਗਨੀ ਮੈਂ ਪੂੰਜਾ। ਹਰ ਸੱਚਾ ਕਮਾਵਣਾ, ਕੋਈ ਨ ਮਿਟਨਹਾਰ। ਸਭ ਥੀ ਸੁਖ ਪਾਇਆ, ਸੱਚੇ ਨਾਲ ਪਿਆਰ। ਹਰ ਮੰਦਰ ਸਭ ਦੇ ਸੋਹਣਾ, ਕਚਨ ਕੋਟ ਪਾਰ।
ਹਰ ਮੰਦਰ ਹੋ ਜਾਤਾ ਗੁਰ ਬਿਨ ਘੋਰ ਅੰਧਾਰ, ਦੂਜਾ ਪਾਪ ਭਰਪੂਰ ਦੇ ਮਨੁ ਅੰਧ ਗਵਾਰ। ਜਿਤੇ ਲੇਖਾ ਮੰਗਿਆ ਤਿੱਥੇ ਦੇਹ ਜਾਤ ਨਾ ਜਾਏ, ਸਾਚ ਰਤੇ ਤੇ ਉਬਰੇ ਦੁਖੇ ਦੂਜੇ ਪਾਏ। ਹਰ ਮੰਦਰ ਮੈਂ ਨਾਮ ਨਿਧਾਨ ਨਾ ਬੁਝੈ ਮੁਗਧ ਗਵਾਰ। ਗੁਰ ਪ੍ਰਸਾਦੀ ਤਿਨੈ ਰਾਖਿਆ ਉਰ ਧਾਰ। ਗੁਰ ਕੀ ਬਾਣੀ ਗੁਰ ਤੇ ਜਾਤੀ ਸਭ ਦੂਜੇ ਸ਼ਬਦ ਰਤੇ ਰੰਗ ਲਾਏ। ਪਾਵ ਪਾਵਨ ਸੇ ਜਨ ਨਿਰਮਲ ਹਰ ਕੈ ਨਾਮ ਸਮਾਇ। ਹਰ ਮੰਦਰ ਕਾਟੈ ਰਖਿਆ ਸੋ ਸਵਾਰ, ਤਿਸ ਵਿੱਚ ਸੌਦਾ ਏਕ ਨਾਮ ਗੁਰਮੁਖ ਲੈ ਸਵਾਰ। ਹਰ ਮੰਦਰ ਮੈਂ ਮਨ ਲੋਟੈ ਮੋਹਿਆ ਦੂਜੈ ਪਾਏ। ਪਾਸ ਪੇਟੇ ਕੰਚਨ ਪੈ ਕੀਮਤ ਕਹੀ ਨ ਜਾਇ। ਮੰਦਰ ਮੈਂ ਹਰ ਬਸੈ ਸਭ ਨਿਰੰਤਰ ਸੋਏ। ਨਾਨਕ ਗੁਰਮੁਖ ਮੰਜੈ ਸੱਚਾ ਸੌਦਾ ਪ੍ਰਭਾਤੀ ਮਨ ਲਾਤੀ ਜਾ ਭੈ ਪਾਇ ਜਾਗੇ ਸੇ ਜਨ ਜਾਗਰਣ ਕਰੈ। ਹਉਮੈ ਮੈਲ ਉਤਾਰ ਸਦਾ ਜਗੇ ਘਰ ਆਪਣਾ ਰਾਖੈ ਪੰਜ ਤੱਤ।
ਲੋ ਜੀ, ਆਪਾਂ ਗੁਰੂ ਘਰ ਤੋਂ ਘਰ ਆ ਗੁਰਦੁਆਰਾ ਸਾਹਿਬ ਤੋਂ ਘਰ ਆ ਗਏ ਹਾਂ ਤੇ ਬਸ ਹੁਣ ਨਾ ਮੈਂ ਵੀ ਚੇਂਜ ਕਰਦੀ ਹਾਂ ਤੇ ਰੈਸਟ ਕਰਦੇ ਹਾਂ ਥੋੜ੍ਹਾ ਜਿਹਾ। ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਕੰਮ 'ਤੇ। ਤੇ ਆਪਾਂ ਕੱਪੜੇ ਬਦਲ ਲੈਂਦੇ ਪਹਿਲਾਂ ਤੇ ਫਿਰ ਆਪਾਂ ਕੰਮ 'ਤੇ ਜਾਵਾਂਗੇ। ਲੋ ਜੀ, ਆਪਾਂ ਘਰ ਤੋਂ ਚੱਲ ਪਏ ਹਾਂ ਤੇ ਆਪਾਂ ਹੁਣ ਜਾਂਦੇ ਕੰਮ 'ਤੇ। ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈਗੀ। ਮੈਂ ਵੀ ਅੱਜ ਆਹ ਮੋਟਾ ਕੋਟ ਕੱਢਿਆ ਪਾਇਆ ਹੈਗਾ। ਬਹੁਤ ਜ਼ਿਆਦਾ ਠੰਡ ਹੋਈ ਪਈ ਹੈਗੀ। ਕਣੀਆਂ ਆਉਣ ਲੱਗ ਗਈਆਂ, ਮੀਂਹ ਆਊਗਾ ਮੈਨੂੰ ਲੱਗਦਾ। ਆ ਹੀ ਗਿਆ ਮੀਂਹ ਬਸ, ਕਣੀਆਂ ਤੇਜ਼ ਹੋ ਗਈਆਂ। ਉੱਪਰ ਤਾਂ ਨਹੀਂ ਪੈਂਦੇ ਦਿਖ ਰਹੇ, ਬਟ ਥੱਲੇ ਪੈ ਰਹੀਆਂ ਨੇ। ਬਸ ਮੈਂ ਸਟਾਪ ਤੇ ਪਹੁੰਚ ਜਾਣੀ, ਕਿਉਂਕਿ ਮੈਂ ਛਾਤਾ ਨਹੀਂ ਚੱਕ ਕੇ ਲੈ ਕੇ ਆਈ ਹੈਗੀ। ਮੈਂ ਛਾਤਾ ਘਰੇ ਹੀ ਰੱਖਿਆ, ਕਿਉਂਕਿ ਆਉਣ ਵੇਲੇ ਮੈਂ ਉਬਰ ਤੇ ਆਉਣਾ, ਲੇਟ ਹੋ ਜਾਊਗਾ ਕਾਫੀ ਜ਼ਿਆਦਾ, ਤਾਂ ਕਰਕੇ ਉਹ ਆਉਣ ਵੇਲੇ ਆਪਾਂ ਗੱਡੀ 'ਚ ਹੀ ਆਵਾਂਗੇ। ਤੇ ਹੁਣ ਤਾਂ ਜਾਣ ਵੇਲੇ ਬਸ ਇੱਥੋਂ ਬੱਸ ਚੜ੍ਹ ਜਾਂਗੇ। ਸੈਂਚਰੀ ਪਾਰਕ ਵੀ ਹੈਗਾ ਹੈ ਨਾ ਮੀਂਹ ਤੋਂ ਬਚਣ ਨੂੰ, ਤੇ ਉਸ ਤੋਂ ਬਾਅਦ ਉੱਥੋਂ ਹੀ ਬੱਸ ਚੜ੍ਹ ਜਾਂਗੇ। ਤਾਂ ਮੈਂ ਅਜੇ ਨਹੀਂ ਮੀਂਹ 'ਚ ਭਿੱਜਦੀ। ਹਾਂ, ਪਰ ਅਗਰ ਮੈਂ ਕੰਮ ਤੋਂ ਆਉਣਾ ਹੁੰਦਾ ਬੱਸ 'ਚ ਤਾਂ ਭਿੱਜਣਾ ਪੈ ਜਾਂਦਾ ਹੁੰਦਾ ਮੀਂਹ 'ਚ, ਕਿਉਂਕਿ ਉਦੋਂ ਫਿਰ ਨਾ ਤੁਰ ਕੇ ਆਉਣਾ ਪੈਂਦਾ ਸਟਾਪ ਤੋਂ। ਆਹ ਜਿਹੜੀ ਆਹ ਵਾਲੀ ਵਾਟ ਹੈ, ਬਸ ਇੰਨੀ ਇੰਨੀ ਕੁ ਹੁੰਦੀ ਆ। ਤੇ ਲੋ ਜੀ, ਆਪਾਂ ਚੱਲੀਏ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ, ਬਹੁਤ ਜ਼ਿਆਦਾ। ਪਤਾ ਨਹੀਂ ਐਤਕੀ ਮੇਰੀ ਕਲੋਜ਼ਿੰਗ ਕਾਹਤੋਂ ਪਾਤੀ ਉਹਨਾਂ ਨੇ। ਮਤਲਬ ਮੇਰੀ ਹਮੇਸ਼ਾ ਵੈਡਨਸਡੇ ਦੀ ਮਾਰਨਿੰਗ ਹੁੰਦੀ ਆ, ਅੱਜ ਕਲੋਜ਼ਿੰਗ ਪੈ ਗਈ। ਨਾਲੇ ਹੁਣ ਠੰਡਾਂ ਆ ਗਈਆਂ, ਸਨੋ ਵਾਲੇ ਦਿਨ ਵੀ ਆਉਣ ਵਾਲੇ ਨੇ, ਬਚ ਕੇ ਰਹਿਣਾ ਪਊਗਾ, ਕਿਉਂਕਿ ਜਦੋਂ ਨਾ ਠੰਡ ਆਉਂਦੀ ਆਉਂਦੀ ਹੈ ਨਾ, ਉਹੀ ਰਗੜ ਕੇ ਜਾਂਦੀ ਹੈ। ਕਹਿੰਦੇ ਨਹੀਂ ਹੁੰਦੇ ਹੈਗੇ, ਆਉਂਦੀ ਆਉਂਦੀ ਠੰਡ ਹੀ ਰਗੜਦੀ ਹੁੰਦੀ ਆ। ਨਾ ਮੈਂ ਤਾਂ ਪਹਿਲਾਂ ਵੀ ਇੱਕ ਵਾਰ ਬਿਮਾਰ ਹੋ ਕੇ ਹਟ ਚੁੱਕੀ ਹਾਂ, ਦੁਬਾਰੇ ਨਹੀਂ ਹੋਣਾ ਚਾਹੁੰਦੀ ਹੈਗੀ ਹੁਣ। ਅਗਲੇ ਹਫਤੇ ਆਪਾਂ ਨੂੰ ਕਾਲਜ 'ਚ ਛੁੱਟੀਆਂ ਨੇ, ਰੀਡਿੰਗ ਵੀਕ ਹੈ ਮੇਰਾ ਕਾਲਜ ਨੂੰ, ਅਗਲੇ ਹਫਤੇ ਛੁੱਟੀਆਂ ਨੇ, ਰੈਸਟ ਹੈਗਾ। ਹਾਂ, ਅਸਾਈਨਮੈਂਟਾਂ ਵਗੈਰਾ ਹੈਗੀਆਂ ਨੇ, ਬਟ ਆਪਾਂ ਕੰਮ 'ਚ ਕਰਾਂਗੇ, ਕਿਉਂਕਿ ਉਹ ਇੱਕ ਹਫਤਾ ਆਪਾਂ ਫੁੱਲ ਟਾਈਮ ਹੋ ਜਾਂਗੇ।
ਤੇ ਲੋ ਜੀ, ਬਸ ਆਪਾਂ ਪਹੁੰਚ ਗਏ ਸਟਾਪ ਤੇ, ਤੇ ਆਪਾਂ ਕੰਮ ਤੇ ਚੱਲਦੇ ਹਾਂ। ਲੋ ਜੀ, ਆਪਾਂ ਹੁਣ ਕੰਮ ਤੇ ਚੱਲਦੇ ਹਾਂ। ਲੋਕ ਇਹੋ ਜਿਹੇ ਵੇਲੇ ਘਰਾਂ ਨੂੰ ਚੱਲਦੇ ਹੁੰਦੇ ਨੇ ਤੇ ਮੈਂ ਕੰਮ ਤੇ ਜਾ ਰਹੀ ਹਾਂ। ਵਾਹ! ਹੁਣ ਤਾਂ ਪੰਜ ਵੱਜ ਗਏ ਨੇ, ਦੇਖੋ ਪੰਜ ਵਜੇ ਹਨੇਰਾ ਹੋਣ ਲੱਗ ਗਿਆ। ਸਾਢੇ ਪੰਜ ਵਜੇ ਜਮਾ ਹਨੇਰਾ ਹੋ ਜਾਂਦਾ, ਮਤਲਬ ਜਮਾ ਆਪਾਂ ਉਹ ਕਹਿੰਦੇ ਆ ਨਾ ਜਦੋਂ ਰਾਤ ਜੀ ਹੋ ਗਈ, ਹਾਂ ਵੀ ਹਾਂ ਰਾਤ ਹੋ ਗਈ, ਦਿਨ ਢਲ ਗਿਆ ਸਾਰਾ। ਹਜੇ ਥੋੜ੍ਹਾ ਥੋੜ੍ਹਾ ਚਾਨਣ ਪਿਆ। ਤੇ ਲੋ ਜੀ, ਆਪਾਂ ਕੰਮ ਸਟਾਰਟ ਕਰਦੇ ਹਾਂ। ਕੰਮ ਤੇ ਆਪਾਂ ਵੀਡੀਓ ਸ਼ੂਟ ਕਰ ਨਹੀਂ ਸਕਦੇ, ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਆਂਗੇ। ਮੇਰੀ ਹਾਲਤ ਖਰਾਬ ਹੋ ਗਈ ਨਹੀਂ, ਬਾਹਰ ਠੰਡ ਵੀ ਬਹੁਤ ਜ਼ਿਆਦਾ ਹੈਗੀ। ਬੱਸ ਤਾਂ ਨਿੱਘ ਸੀ, ਲੇਕਿਨ ਜਿਹੜਾ ਮਾੜਾ ਜਿਹਾ ਤੁਰਨਾ ਪੈਂਦਾ ਨਾ, ਇਹੀ ਬਸ ਔਖਾ ਕਰ ਦਿੰਦਾ। ਲੋ ਜੀ, ਆਪਾਂ ਘਰ ਆ ਗਏ ਕੰਮ ਤੋਂ ਤੇ ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਗਾ। ਪਤਾ ਮੇਰਾ ਸਿਰ ਕਿਵੇਂ ਦੁਖਣ ਲੱਗਿਆ? ਇੱਕ ਤਾਂ ਠੰਡ ਹੈ, ਚਲੋ ਉਹ ਤਾਂ ਹੈਗਾ ਹੀ ਹੈਗਾ। ਜਦੋਂ ਨਾ ਮੈਂ ਹੁਣ ਆ ਰਹੀ ਸੀ, ਉਦੋਂ ਮੈਂ ਊਬਰ 'ਚ ਆਈ ਹਾਂ, ਹੈ ਨਾ, ਅਤੇ ਉਹ ਗੱਡੀ ਨਾ ਮਤਲਬ ਮੈਂ ਨਾ ਕਿਵੇਂ ਕਹਾਂ, ਗੱਡੀ 'ਚ ਮੈਨੂੰ ਤੇਲ ਚੜ੍ਹਦਾ ਹੁੰਦਾ ਹੈ ਨਾ, ਮੈਂ ਗੱਡੀ 'ਚ ਇੰਨਾ ਬੈਠ ਨਹੀਂ ਸਕਦੀ ਹੁੰਦੀ। ਇੱਕ ਬਾਹਰ ਠੰਡ ਸੀ, ਇਸ ਲਈ ਮੈਂ ਸ਼ੀਸ਼ਾ ਵੀ ਨਹੀਂ ਖੋਲ੍ਹਿਆ, ਮੈਂ ਸਿਰ 'ਚ ਨਾ ਹਵਾ ਵੜ ਜੇ। ਅਤੇ ਉਹ ਗੱਡੀ 'ਚ ਇੱਕ ਤਾਂ ਪਰਫਿਊਮ ਇੰਨਾ ਛਿੜਕਿਆ ਹੋਇਆ ਸੀਗਾ ਊਬਰ 'ਚ, ਨਾਲੇ ਨਾ ਜਮਾਂ ਬੰਦ ਸੀ। ਉਹ ਕਹਿੰਦੇ ਨੇ ਜਿਵੇਂ ਮੈਂ ਸਾਡੇ ਘਰੇ ਵੀ ਅਸੀਂ ਗੱਡੀ 'ਚ ਬੈਠਣਾ ਹੋਵੇ, ਅਸੀਂ ਪਹਿਲਾਂ ਡੈਡੀ ਜੀ ਨੂੰ ਕਹਿੰਦੇ ਵੀ ਸਟਾਰਟ ਕਰੋ ਹੈ ਨਾ, ਗੱਡੀ ਨੂੰ ਹਵਾ ਹੁਵਾ ਲਵਾਓ, ਐਵੇਂ ਹੁੰਦਾ ਗਾ। ਤਾਂ ਮੇਰਾ ਉਹਦੇ ਕਰਕੇ ਨਾ ਸਿਰ ਦੁਖਣ ਲੱਗ ਗਿਆ। ਹੁਣ ਮੇਰਾ ਇੰਨਾ ਜ਼ਿਆਦਾ ਸਿਰ ਦੁਖ ਰਿਹਾ, ਮੈਂ ਬਸ ਸੌਂਦੀ ਆਂਗੀ। ਅਤੇ ਆਪਾਂ ਆ ਗਏ ਸੀਗੇ ਬਸ, ਅਤੇ ਹੁਣ ਆਪਾਂ ਸੌਂਦੇ ਹਾਂ। ਅਤੇ ਮੈਂ ਪਹਿਲਾਂ ਲੱਗੀ ਸੀ ਮੈਂ ਮੈਂ ਦੀਵੇ ਲਗਾ ਲੈਂਦੀ ਹਾਂ, ਬਟ ਹੁਣ ਮੈਥੋਂ ਜ਼ਿਆਦਾਤਰ ਜਾਗਿਆ ਨਹੀਂ ਜਾਊਗਾ ਕਿਉਂਕਿ ਮੈਂ ਦਵਾਈ ਲੈ ਲਈ। ਬਸ ਆਪਾਂ ਹੁਣ ਸੌਂਦੇ ਹਾਂ ਅਤੇ ਬਾਕੀ ਅਲਾਰਮ ਵੱਜ ਜੂਗਾ ਤਾਂ ਦੀਵਿਆਂ ਦੀ ਨਿਗਰਾਨੀ ਰੱਖਣੀ ਪੈਂਦੀ ਹੈਗੀ ਉਰੇ, ਹੈ ਨਾ, ਜੇ ਆਪਾਂ ਲਾਉਂਦੇ ਆਂਗੇ। ਅਤੇ ਚਲੋ ਜੀ, ਆਪਾਂ ਹੁਣ ਸੌਂਦੇ ਹਾਂ, ਕੋਈ ਗੱਲ ਨਹੀਂ, ਰੱਬ ਦਾ ਨਾਮ ਲੈ ਲਿਆ ਆਪਾਂ ਅਤੇ ਆਪਾਂ ਹੁਣ ਸੌਂਦੇ ਹਾਂ ਅਤੇ ਆਪਾਂ ਤੁਹਾਨੂੰ ਸਵੇਰੇ ਮਿਲਦੇ ਹਾਂ। ਅਤੇ ਜੇ ਵੀਡੀਓ ਲੰਬੀ ਹੋ ਗਈ ਤਾਂ ਫਿਰ ਮੈਂ ਇਹਦਾ ਐਂਡ ਵੀ ਇੱਥੇ ਕਰ ਦੂੰਗੀ। ਦੇਖਦੇ ਆਪਾਂ। ਲੋ ਜੀ, ਮੈਂ ਨਾ ਬਸ ਨਾ ਬਾਬਾ ਜੀ ਦੀ ਜੋਤ ਲਗਾਉਣੀ ਆਂਗੀ ਹੁਣ ਅਤੇ ਫਿਰ ਆਪਾਂ ਸੌਂਦੇ ਆਂਗੇ। ਲੋ ਜੀ, ਮੈਂ ਜੋਤ ਲਗਾ ਦਿੱਤੀ ਹੈ ਅਤੇ ਆਪਾਂ ਅੱਜ ਵਾਲੇ ਵਲੌਗ the we and ਇੱਥੇ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye.